ਲਓ ਜੀ, ਸਾਢੇ ਦਸ ਹੋ ਗਏ ਆ ਜੀ ਤੇ ਆਪਾਂ ਹੁਣ ਹਮੇਸ਼ਾ ਦੀ ਤਰ੍ਹਾਂ ਲੱਗਿਆ ਜੀ, ਚੱਕ ਲਈ ਐਨਕਾਂ, ਮੈਂ ਬਲੌਗ ਸ਼ੁਰੂ ਕਰਨ ਲੱਗਿਆ ਜੀ। ਕਰੋ ਸ਼ੁਰੂ ਜੀ, ਨਾਸ਼ਤੇ ਦੇ ਨਾਲ ਹੀ। ਬੋਲੋ, ਐਨਕਾਂ ਲਾ ਕੇ ਕਰਨਾ।
ਹਾਂ ਹਾਂਜੀ
ਹਾਂਜੀ, ਕਰੋ ਸ਼ੁਰੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ।
ਪਲਕ ਨੂੰ ਹੋ ਗਈਆਂ ਛੁੱਟੀਆਂ ਹੁਣ, ਬਸ ਅੱਜ ਇੱਕ ਲਾਸਟ ਦਿਨ ਜਾਣਾ।
ਹੋਰ
ਤੇ ਹਾਂਜੀ, ਲੱਗੇ ਜੀ ਇੱਧਰ ਸਾਰੇ ਜਣੇ ਬਹਿ ਕੇ ਇਕੱਠੇ ਅੱਜ ਰੋਟੀ ਖਾਣ। ਤੇ ਟੀਵੀ ਲਾਇਆ ਨਹੀਂ ਕਿਸੇ ਨੇ ਯਾਰ ਅੱਜ, ਚਲੋ ਲਾਉਂਦੇ ਟੀਵੀ।
ਹੂੰ ਦਹੀਂ ਪਾਣਾ ਵਿੱਚ।
ਤੇ ਸਾਦੀਆਂ ਪਰੌਂਠੀਆਂ ਅੱਜ ਛੋਲਿਆਂ ਨਾਲ।
ਹੋਰ ਹੋਰ
ਲਓ ਮਤਾ, ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਕਰਕੇ, ਫਿਰ ਦੱਸਦੇ ਹਾਂ। ਅੱਜ ਜਾਣਾ ਪੈਣਾ ਸਾਨੂੰ ਵੀ ਜਲੰਧਰ, ਹਨਾ? ਚਲੋ ਠੀਕ।
ਜੇ ਤੁਸੀਂ ਜਾਣਾ ਸਕੂਲੇ ਤਾਂ ਮੈਂ ਹਰਮਨ ਚਲ ਜਾਂਦੀ ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਕੂਲੇ ਦੇਖਦੇ ਹਾਂ, ਜੇ ਤਾਂ ਸਕੂਲੇ ਕੀਤੀ ਤਾਂ ਹੈਗੀ ਆ ਗੱਲ ਸਕੂਲ ਦੀ ਵੀ, ਦੇਖਦੇ ਹਾਂ।
ਫਿਰ ਜਾਣਾ ਤਾਂ ਜਾਇਓ ਹਮੇਸ਼ਾ ਕਦੇ ਹੋਰ ਅੱਜ ਉੱਥੇ ਜੀ
ਲਓ ਜੀ, ਸਾਡਾ ਮੋਟਾ ਵੀ ਉੱਠ ਕੇ ਆ ਗਿਆ ਆ। ਅੱਜ ਬਹੁਤ ਲੇਟ ਉੱਠਿਆ ਇਹ,
ਛੁੱਟੀਆਂ ਹੁਣ ਲੇਟ ਉੱਠਿਆ ਕਰਨਾ ਨੇ।
ਛੁੱਟੀਆਂ ਕਰਕੇ ਨਹੀਂ ਯਾਰ, ਰਾਤੀ ਦਵਾਈ ਖਾਧੀ ਨਾ, ਸਿਟਰਾਜਿਨ ਦੀ ਗੋਲੀ ਸੀ ਉਹਦੇ ਵਿੱਚ ਜ਼ੁਕਾਮ ਦੀ, ਇਸ ਕਰਕੇ ਲੇਟ ਉੱਠਿਆ। ਲਓ ਜੀ, ਅਸੀਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ ਤੇ ਅਸੀਂ ਜਾਣਾ ਅੱਜ ਜਲੰਧਰ, ਮੈਂ ਤੇ ਮੰਮੀ ਨੇ। ਹਾਂ, ਟੋਕਰੀ ਕੋਈ ਨਹੀਂ, ਹਰਮਨ ਲੈ ਕੇ ਜਾਂਦਾ ਉੱਪਰ ਜਾਂ ਮੈਂ ਜਾਂਦਾ ਲੈ ਕੇ। ਤੇ ਮੈਂ ਕਿਹਾ ਦਾਦੀ ਵੀ ਅਸੀਂ ਜਾਣਾ ਜਲੰਧਰ, ਮੈਂ ਤੇ ਮੰਮੀ ਨੇ ਅੱਜ।
ਹੋਰ ਹੋਰ
ਅੱਜ ਹੈਗਾ ਸਾਡੇ ਉੱਥੇ ਉਹ ਜਿਹੜਾ ਦੱਸਿਆ ਸੀ ਉਦੋਂ ਸੰਸਕਾਰ, ਤੇ ਪਲਕ ਦੇ ਸਕੂਲੋਂ ਮੈਡਮ ਨੇ ਭੇਜ ਦੇਣਾ ਰਿਪੋਰਟ ਕਾਰਡ, ਠੀਕ ਹੈ ਨਾ?
ਹੋਰ ਹੋਰ
ਤੇ ਉਹ ਆਲੂ ਵਾਲਾ ਆਇਆ, ਦੇਖਣਾ, ਰੋਕਾਂ ਉਹਨੂੰ?
ਦੇਖ ਲਓ।
ਦੇਖਦਾ ਮੈਂ। ਓਕੇ, ਆਇਆ ਜੀ ਆਲੂਆਂ ਵਾਲਾ, ਅੱਜ ਲੈਣ ਲੱਗੇ ਆਲੂ।
ਪਾ ਦੇ, ਪੰਦਰਾਂ ਵਾਲੇ ਦੇ ਦੇ।
ਕਿੱਦਾਂ ਦੀ ਪਾਈ ਆ?
ਖਰੇ ਆਲੂ ਤਾਂ
ਕਿੰਨਾ ਦੀ? ਪੰਜ ਕਿਲੋ।
ਆਹ ਪੰਜ ਕਿਲੋ ਕਿੰਨੇ ਲੈਣੇ?
ਲੈ ਲਓ ਜਿੰਨੇ ਲੈਣੇ, ਪੰਜ ਕਿਲੋ ਲੈਣੇ ਪੰਜ ਕਿਲੋ ਲੈ ਲਓ।
ਜਿੰਨੇ ਮਰਜ਼ੀ ਲੈ ਲਓ।
ਹਾਂਜੀ।
ਟਾਈਮ ਹੋ ਗਿਆ ਪੌਣੇ ਗਿਆਰਾਂ ਤੇ ਇੱਧਰ ਹੋ ਗਿਆ ਜੀ ਸਾਰੇ ਜਣੇ ਨਾਸ਼ਤਾ ਵਗੈਰਾ ਕਰਕੇ ਫ੍ਰੀ। ਆਲੂ ਲੈ ਲਿਆ ਛੇ ਕਿਲੋ ਕਰਾਤੇ ਫਿਰ ਮੈਂ ਕਿਹਾ ਉਹ ਫਿਰ ਪੰਜਾਂ ਦਾ ਪੱਕ- ਚੱਕਰ ਪੈ ਜਾਣਾ, ਪਝੱਤਰ ਰੁਪਏ ਟੁੱਟੇ, ਉਹਨੂੰ ਪੰਜ ਨਹੀਂ ਹੋਣੇ ਉਹਦੇ ਕੋਲ ਫਿਰ ਹੈਂ।
ਵੀ ਮਾੜਾ ਜਿਹਾ ਇਹਦੇ ਵਿੱਚ ਪਾ ਲੈਂਦੇ ਆ, ਦੂਜਾ ਵੱਡਾ ਸਾਈਜ਼ ਆ।
ਇਸ ਕਰਕੇ ਫਿਰ ਮੈਂ ਛੇ ਕਿਲੋ ਦੇ ਹਿਸਾਬ ਨਾਲ ਛੇ ਕਿਲੋ ਦੇ ਹਿਸਾਬ ਨਾਲ ਨੱਬੇ ਰੁਪਏ ਦਿੱਤੇ।
ਜੇ ਖੁੱਲੇ ਰੱਖੀਏ ਹਰੇ ਹੋ ਜਾਂਦੇ ਆ ਇਹ।
ਹੋਰ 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 ਚਲੋ ਠੀਕ ਹੈ ਜੀ।
ਇਹ 'ਚ ਪਾ ਲੈਂਦੇ ਆ ਨਾ।
ਤੇ ਮਤਲਬ ਮੈਂ ਜਾਂਦਾ ਦੁਕਾਨ ਤੇ ਫਿਰ ਅਜੇ, ਤੇ ਫਿਰ ਤੁਸੀਂ ਤਿਆਰ ਤੁਰ ਹੋ ਗਏ ਨਾ, ਪੌਣੇ ਕੁ ਬਾਰਾਂ ਵਜੇ ਮੈਂ ਆ ਜਾਣਾ ਘਰ।
ਵੱਡੇ ਵੱਡੇ ਹੁੰਦੇ ਨਹੀਂ ਹੈਗੇ।
ਹੈ ਮਨਪ੍ਰੀਤ, ਮੈਂ ਜਾਣਾ ਦੁਕਾਨੇ ਅਜੇ, ਫਿਰ ਪੌਣੇ ਕੁ ਬਾਰਾਂ ਵਜੇ ਮੁੜਦਾ ਵਾਪਸ ਮੈਂ।
ਹਾਂਜੀ ਹਾਂਜੀ ਠੀਕ ਆ।
ਓਕੇ ਜੀ, ਓਕੇ। ਕਿੱਦਾਂ ਜੀ, ਕੀ ਕਰੀ ਜਾਂਦੇ?
ਵਧੀਆ।
ਤਾਰਾਂ ਕੱਸਦੇ?
ਤਾਰ ਲਾਈ ਸੀ ਵੀਡੀਓ ਆ ਨਾ ਕਰ ਉੱਪਰ ਤੇਰੀ ਚੱਪਲ ਸਾਰੀ।
ਢਿੱਲੀਆਂ ਹੋ ਗਈਆਂ? ਹਾਂਜੀ, ਕਿੱਦਾਂ ਜੀ? ਮੈਂ ਕਿਹਾ ਚੱਲੇ ਅਸੀਂ ਹੈਂ ਜਾਂ ਆਈਏ ਅਸੀਂ।
ਹੋਰ ਹੋਰ ਮੈਂ ਇੱਕ ਮਿੰਟ ਮੈਂ ਮਾੜਾ ਜਿਹਾ ਆ ਜਾਵਾਂ ਹੈ।
ਇਹਦਾ ਆ ਗਿਆ ਰਿਜ਼ਲਟ? ਆ ਜਾ, ਇਹਦਾ ਰਿਜ਼ਲਟ ਆ ਗਿਆ?
ਰਿਜ਼ਲਟ ਆ ਗਿਆ ਦੇਖੋ।
ਕੀ ਆਇਆ?
ਬੰਦ ਕਰ, ਦਿਖਾ
ਪਾਸ ਆ, ਵਧੀਆ ਨੰਬਰ ਆ।
ਹੋਰ ਕੀ, ਹੋਰ ਹੋਰ ਹੋਰ
ਚਲੋ ਠੀਕ ਆ, ਵਧੀਆ ਨੰਬਰ।
ਪਾਸ ਤਾਂ ਆਉਂਗੀ, ਫੇਲ ਥੋੜੀ ਹੋ ਜਾਊ।
ਨਹੀਂ ਨਹੀਂ ਫੇਲ ਨਹੀਂ, ਮਤਲਬ ਵਧੀਆ ਨੰਬਰ ਆਏ ਆ।
ਬੰਦ ਕਰ ਦੇ।
ਦਿਖਾਓ ਐ ਮੋਟੀਏ, ਨੰਬਰ ਤਾਂ ਤੇਰੇ ਬਹੁਤ ਵਧੀਆ ਆਏ ਐਤਕੀ।
ਏ ਏ ਗ੍ਰੇਡ ਆਇਆ ਆ, ਨੰਬਰ ਸੋਹਣੇ ਆਏ ਆ।
ਐਤਕੀ ਨੰਬਰ ਪਿਛਲੀ ਵਾਰੀ ਨਾਲੋਂ ਜ਼ਿਆਦਾ ਵਧੀਆ ਆ ਗਏ ਆ।
ਪੜ੍ਹ ਕੇ ਪੜ੍ਹ ਸਹੀ ਤੇ ਫੇਰ
ਹਾਂ, ਥੋੜਾ ਜਿਹਾ ਹੋਰ ਚਾਹੀਦਾ।
ਤੇ ਜੋ ਕਹੂੰਗੀ ਉਹੀ।
ਪੂਰੇ ਬੜਾ ਪੂਰੇ ਨੰਬਰ, ਪੂਰੇ ਬੜਾ ਪੂਰੇ।
ਚਾਹੀਦੇ ਆ ਬਸ। ਹਿੰਦੀ, ਪੰਜਾਬੀ।
ਹਿੰਦੀ ਪੰਜਾਬੀ ਚ ਤੇਰੇ ਘੱਟ ਆਉਂਦੇ ਹਮੇਸ਼ਾ। ਤੇ ਚਲੋ ਥੱਲੇ ਆਣਾ ਤੂੰ ਫੇ?
ਮੈਂ ਆਣਾ ਆ, ਮੈਂ ਆਈ ਮੈਂ ਆਈ ਕੱਪੜੇ ਦੋ ਮਿੰਟ ਲੱਗਣੇ ਸੁੱਕਣੇ, ਥੱਲੇ ਸਾਰੇ ਪਾ ਦਿੱਤੇ ਆ ਕੱਪੜੇ ਪਾ ਕੇ ਫਿਰ ਤੁਸੀਂ ਚੱਲ ਜਾਈਓ, ਫਿਰ ਥੱਲੇ ਆਂਟੀ ਨੇ ਵੀ ਆ ਜਾਣਾ।
ਚੱਲ ਫੇ ਆ ਜਾ, ਚੱਲੀਏ ਥੱਲੇ। ਪਾ ਲਓ ਪਾ ਲਓ, ਕੋਈ ਨਹੀਂ, ਪਾ ਲਓ ਪਾ ਲਓ ਪਾ ਲਓ ਪਾ ਲਓ ਪਾ ਲਓ। ਹੋਰ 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 ਠੀਕ ਠੀਕ। ਆਂਟੀ ਆਈ ਨਹੀਂ ਅਜੇ?
ਹਲੇ ਕਿੱਥੇ ਆਈ ਆ ਭਰਾਵਾ।
ਓਕੇ ਆ ਚੱਲਿਆ। ਤੇ ਚਲੋ ਚੰਗਾ ਹੀ ਚੱਲਦੇ ਹੈਂ।
ਹੋਰ ਹੋਰ ਜਾਇਆ
ਤੇ ਤੁਸੀਂ ਬਲੌਗ ਘਰੇ ਬਣਾ ਲਈ ਹੁਣ ਆਪਣਾ ਫਿਰ ਆਪੀ, ਠੀਕ ਆ। ਤੇ ਅਸੀਂ ਚੱਲੇ ਆ ਸੰਸਕਾਰ ਤੇ ਜੀ, ਮੈਂ ਤਾਂ ਮੰਮੀ ਨੇ ਜਾਣਾ। ਤੇ ਚਲੋ ਮਿਲਦੇ ਆ ਆ ਕੇ ਫਿਰ।
ਉਹਦੇ ਚੱਪਲ ਜਾ ਕੇ ਰੱਖ ਲਈਓ।
Okay okay.
ਲਓ ਜੀ, ਢਾਈ ਵੱਜ ਗਏ ਆ। ਅੱਜ ਸਵੇਰ ਦਾ ਸਾਡੇ ਕੋਲ ਬਲੌਗ ਨਹੀਂ ਬਣਿਆ ਕਿਉਂਕਿ ਮੰਮੀ ਹੁਣੀ ਸਵੇਰੇ ਚਲ ਗਏ ਸੀਗੇ। ਅਸੀਂ ਮੁੜ ਕੇ ਦਾਲ ਸਬਜ਼ੀ ਕੋਈ ਬਣਾਈ ਨਹੀਂ ਕਿਉਂਕਿ ਆਲੂ ਪਏ ਸੀ, ਆਲੂ ਵਾਲੀਆਂ ਪਰੌਂਠੀਆਂ ਬਣਾ ਲੈਣੀਆਂ ਅਸੀਂ। ਤੇ ਇੱਧਰ ਸਾਡੀ ਕਿਚਨ ਵੀ ਸਾਰੀ ਐਨ ਹਲੇ ਸਾਫ਼ ਸੁਥਰੀ ਆ। ਹਾਏ, ਡੱਬਿਆਂ ਦਾ ਖਲਾਰਾ ਕਿੱਦਾਂ ਪਾਇਆ ਓਏ? ਡੱਬਿਆਂ ਦਾ ਖਲਾਰਾ। ਚਲੋ ਜੀ, ਇਹ ਧੋਤਾ ਸੀਗਾ ਕੱਚ ਦਾ। ਚਲੋ ਜੀ, ਇੱਧਰ ਅਸੀਂ ਆਹ ਕਮਰੇ ਦੇ ਵਿੱਚ ਨਾ ਗੱਦੇ ਸੁੱਟੇ ਹੋਏ ਸੀਗੇ ਤੇ ਇਹਦੇ ਤੇ ਮੈਟ ਸੁੱਟਿਆ ਹੋਇਆ ਆ ਕਿਉਂਕਿ ਅਸੀਂ ਫਿਰ ਇੱਧਰ ਜੁੱਤੀ ਖੋਲ ਕੇ ਅੰਦਰ ਜਾਈਦਾ ਆ। ਹੁਣ ਨਵੇਂ ਗੱਦੇ ਲਿਆਂਦੇ ਆ ਤੇ ਉਹ ਗੱਦੇ ਸੁੱਟਦੇ ਆ ਤੇ ਥੱਲੇ ਮੈਟ ਸੁੱਟਦੇ, ਪੋਚਾ ਪੋਚਾ ਲਾ ਕੇ ਆ ਪੁਰਾਣੇ ਕੱਢੇ ਆ।
ਜੁੱਤੀ ਲੈ ਕੇ ਅੰਦਰ ਨਹੀਂ ਜਾਈਦਾ।
ਇਹ ਬਹੁਤ ਪਤਲੇ ਹੋ ਗਏ ਸੀ। ਅਸੀਂ ਜੁੱਤੀ ਲੈ ਕੇ ਨਹੀਂ ਜਾਈਦਾ ਅੰਦਰ, ਮੈਂ ਕਿਹਾ ਮੈਂ ਕਿਹਾ ਨਹੀਂ ਜਾਈਦਾ, ਮੈਂ ਕਿਹਾ ਅਸੀਂ ਜੁੱਤੀ ਬਾਹਰ ਲਾ ਕੇ ਜਾਈਦਾ ਆ।
ਕਿਆ ਠੀਕ ਹੈ, ਜਾਈਦਾ। ਕੋਈ ਨਾ।
ਆਹਾ, ਤੇ ਇੱਧਰ ਲਾ ਕੇ ਪੋਚਾ ਤੇ ਫਿਰ ਉਸ ਤੋਂ ਬਾਅਦ ਆਲੂ ਕੱਢ ਦਿੰਦੇ। ਠੀਕ ਆ, ਚਲੋ ਜੀ, ਲਾਓ ਪੋਚਾ। ਫਿਰ ਆਪਾਂ ਹਨਾ ਮੈਂ ਗੱਦੇ ਸੁੱਟਦੇ ਆ ਹਨਾ, ਤੇ ਗੱਦੇ ਸੁੱਟ ਕੇ ਤੇ ਫਿਰ ਆਪਾਂ ਬਾਅਦ ਚੋਂ ਦਿਖਾਉਂਦੇ ਆ।
ਜੀ ਢਾਈ ਵੱਜ ਗਏ ਤੇ ਆਪਾਂ ਆ ਗਏ ਘਰੇ। ਤੇ ਇੱਧਰ ਅੱਜ ਹੋ ਰਹੀ ਹੈ ਜੀ ਕਮਰੇ ਦੀ ਸਫਾਈ ਹੈ। ਗੱਦੇ ਨਵੇਂ ਵਿਛਾਉਣੇ ਆ। ਠੀਕ ਠੀਕ, ਚਲੋ। ਤੇ ਆ ਇੱਧਰ ਬੈਠੇ ਆ ਸਾਰੇ ਜਣੇ ਨਿਆਣੇ। ਆ ਗਿਆ ਮੈਂ, ਆ ਗਿਆ। ਤੇ ਫਿਰ ਮੈਂ ਜਾਂਦਾ ਬਾਜ਼ਾਰ, ਸਮਾਨ ਲੈ ਕੇ ਆਉਣਾ ਕੋਈ ਹਨਾ। ਚਲੋ ਆ ਗਿਆ ਮੈਂ, ਵਿਛਾਨਾ ਆ ਕੇ ਤੇਰੇ ਨਾਲ ਪਹਿਲਾਂ। ਲਓ ਜੀ, ਅਸੀਂ ਆਲੂ ਵਾਲੇ ਪਰੌਂਠੇ।
ਆਹੋ, ਉੱਚੇ ਹੋ ਗਏ ਹੁਣ।
ਹੁਣ ਤਾਂ ਬਹੁਤ ਵਧੀਆ ਹੋ ਗਿਆ। ਅੰਦਰ ਆ ਕੇ ਦੇਖ ਬੱਲੂ।
ਮੈਂ ਰਜਾਈਆਂ ਦੀਆਂ ਤਹਿਾਂ ਉੱਤੇ ਲਾਈਆਂ ਜਿੱਦਾਂ ਆ ਦੇਖ।
ਲਓ ਜੀ, ਸਹੀ ਆ, ਵਧੀਆ ਲੱਗਦੀ ਨਾ ਤੈਂ।
ਆਹੋ, ਤੈਅ ਵਧੀਆ ਲੱਗਦੀ ਆ।
ਏ ਅਸੀਂ ਇੱਕ ਦੇਖਿਆ ਜੀ ਵੀਡੀਓ ਜੀ, ਕਿੱਦਾਂ ਲਾਉਂਦੇ ਤੈਵਾਂ।
ਆ ਦੇਖ, ਇਹਦੀ ਵੀ ਰਜਾਈ ਦੀ ਏਦਾਂ ਲਾਈ ਆ ਤੇ
ਤਾਰਕ ਮੈਂ ਦੇਖਣਾ ਪਊ।
ਇਕੱਠੀ ਕਰਕੇ।
ਆ ਨਹੀਂ, ਇਹ ਇੱਕ ਨਾ ਉਹਨਾਂ ਨੇ ਦਿਖਾਇਆ ਸੀਗਾ, ਵੀਡੀਓ ਦੇਖੀ ਮੈਂ, ਸੇਵ ਕੀਤੀ ਸੀਗੀ। ਉਹ ਬੜੀ ਵਧੀਆ ਤੈਅ ਲਾ ਕੇ ਨਾ ਕੰਬ ਇਕੱਠੀ ਕਰ ਦਿੰਦੇ, ਫਿਰ ਉਹ ਤੈਅ ਖਿੱਲਰਦੀ ਨਹੀਂ ਕੰਬਲ ਦੀ।
ਆ ਕੀ ਖਾਲੀ ਆ ਇੱਥੋਂ?
ਹਾਂ, ਆ ਇੱਥੋਂ ਖਾਲੀ ਆ ਪੁੱਤ।
ਗੱਦਾ ਚੌੜਾ ਨਹੀਂ ਨਾ ਹੈਗਾ ਇੰਨਾ।
ਚਲੋ
ਤੇ ਚਲੋ ਠੀਕ ਹੈ ਜੀ।
ਪਾਪਾ, ਗੱਲ ਤਾਂ ਸੁਣੋ।
ਹਾਂ, ਕੀ ਲੈ ਕੇ ਆਉਣਾ ਦੱਸ ਤੂੰ?
ਉਹ ਨਹੀਂ, ਮੈਗੀ ਲੈ ਕੇ ਆਣੀ ਆ।
ਹੂੰ।
ਨਾਲੇ ਪਾਪਾ, ਆਹ ਤੁਹਾਡਾ ਫੋਨ ਵੇਲਾ ਦੂਜਾ।
ਦੂਜਾ ਕਿਹੜਾ? ਉਹ ਤਾਂ ਦੁਕਾਨੇ ਪਿਆ, ਮੈਂ ਲੈਣ ਚੱਲਾਂ ਹੁਣ।
ਆ ਟੀਵੀ ਦੇਖਣਾ ਆ।
ਦੁਕਾਨੇ ਪਿਆ, ਮੈਂ ਲੈਣ ਚੱਲਾਂ। ਟੀਵੀ ਆਪਣੇ ਫੋਨ 'ਚ ਭਰ ਲਓ ਨਾ।
ਰਿਮੋਟ ਬਹੁਤਾ ਸਹੀ ਤਰ੍ਹਾਂ ਚੱਲਦਾ ਨਹੀਂ।
ਚੱਲ ਪੈਣਾ, ਸਾਰੇ ਫੋਨਾਂ 'ਚ ਚੱਲ ਪੈਣਾ ਰਿਮੋਟ ਤਾਂ ਉਹ। ਤੇ ਲਓ ਜੀ, ਅਸੀਂ ਖਾਵਾਂਗੇ ਜੀ ਆਲੂ ਵਾਲੇ ਪਰੌਂਠੇ।
ਐਪਲ ਚ ਵੀ।
ਹਾਂ ਹਾਂ ਹਾਂ, ਅਸੀਂ ਖਾਵਾਂ ਫਾਇਰ ਟੀਵੀ ਲਿਖ ਕੇ ਨਾ, ਅਸੀਂ ਖਾਵਾਂਗੇ ਜੀ ਆਲੂ ਵਾਲੇ ਪਰੌਂਠੇ ਅੱਜ।
ਮੋਟਰ ਧਨੀਆ ਧੋ ਕੇ ਰੱਖਣਾ ਹੈ ਬਸ।
ਤੇ ਮੈਂ ਕੀ ਕਹਿੰਦਾ ਫਿਰ, ਮੈਂ ਇੱਕ ਦਿਨ ਮੈਗੀ ਲੈ ਆਵਾਂ, ਇੱਕ ਦੁਕਾਨੋਂ ਹੋ ਕੇ ਆਇਆ, ਆਪਣਾ ਕੰਮ ਕਰਿਆ ਆਵਾਂ ਜਰਾ।
ਹਾਂਜੀ ਹਾਂਜੀ ਹਾਂ
ਹੈ ਤੁਸੀਂ ਅੰਦਰ ਪਕਾਓ। ਹਾਂਜੀ,
ਹਾਂਜੀ
ਬਣ ਰਹੀਆਂ ਜੀ। ਆ ਲਓ, ਦੋ ਮੈਗੀਆਂ ਤੇ ਇੱਕ ਕਹਿੰਦੀ ਜਿੱਪੀ।
ਹਾਂ ਠੀਕ ਆ।
ਹਾਂਜੀ, ਬੈਠੇ ਹੋ?
ਤੇ ਬੱਲੂ ਮੈਗੀ ਤੁੜਕੇ ਵਾਲੀ ਬਣਾਉਣੀ ਆ?
ਨਹੀਂ, ਸਿੰਪਲ।
ਸਿੰਪਲ ਹੀ।
ਹਮ।
ਤੇ ਦੋ ਮੈਗੀਆਂ, ਇੱਕ ਜਿੱਪੀ, ਤਿੰਨੇ ਮਿਕਸ ਕਰਨਾ ਆ?
ਨਹੀਂ ਨਹੀਂ, ਦੋ ਇਹ ਮੈਗੀ ਅਲੱਗ, ਯਿੱਪੀ ਅਲੱਗ, ਸੁੱਪ ਸੁੱਪ ਜਿਹੀ ਬਣਾਈਓ।
ਹਾਂ, ਅਲੱਗ ਅਲੱਗ ਬਣਾਉਣੀਆਂ ਆ?
ਹਾਂ।
ਕਿਉਂ, ਤੇਰਾ ਦਿਮਾਗ ਸਹੀ ਆ, ਅਲੱਗ ਅਲੱਗ।
ਦੋਨੇ ਖਾਣ ਨੂੰ ਦਿਲ ਕਰਦਾ ਸੀਗਾ, ਯਿੱਪੀ ਵੀ ਮੈਗੀ ਵੀ।
ਸ਼ਾਬਾਸ਼ ਏ ਤੁਹਾਡੇ ਜੀ। ਲਓ ਜੀ, ਆਵਾਜ਼ ਪਈ ਆ ਇਧਰੋਂ ਸਾਨੂੰ। ਹਾਂਜੀ, ਮੈਗੀ ਰੱਖ ਦਿੱਤੀ ਆ।
ਹੈ ਆ ਦੇਖੋ ਜੀ, YouTube ਵਾਲੇ ਦੇਖਣ ਵਾਲੇ ਇਹ ਨਾ ਕਹਿਣ ਵੀ ਇਹ ਕਦੀ ਪਰੌਂਠੀਆਂ ਨਹੀਂ ਬਣਾਉਂਦੀ ਹੈਗੀ, ਹੈ ਨਾ।
ਹਾਂ,
ਆਹ ਦੇਖੋ, ਮੈਨੂੰ ਵੀ ਆਂਦੀ ਆਲੂ ਵਾਲੀ ਪਰੌਂਠੀ ਬਣਾਉਣੀ।
ਆਹੋ, ਅੱਜ ਮੰਮੀ ਦੀ ਡਿਊਟੀ ਨਹੀਂ, ਮੰਮੀ ਦੀ ਡਿਊਟੀ ਸਵੇਰੇ ਸਵੇਰੇ ਹੁੰਦੀ ਆ, ਜਿਹੜੇ ਬਾਅਦ ਚੋਂ ਬਣਾਉਣੀ ਆ ਤੇਰੀ ਡਿਊਟੀ ਆ।
ਆਹ ਦੇਖੋ, ਉਹ ਇਹ ਨਾ ਕਹਿਣ ਵੀ ਖਰੇ ਇਹਨੂੰ ਆਉਂਦੀਆਂ ਨਹੀਂ ਪਰੌਂਠੀਆਂ ਬਣਾਉਣੀਆਂ, ਇਹਦੇ ਲਈ ਮੈਂ ਵੀ ਗੋਲ ਬਣਾ ਲੈਂਦੀ ਵਧੀਆ ਪਰੌਂਠੀਆਂ, ਮੈਨੂੰ ਵੀ ਆਉਂਦੀਆਂ ਬਣਾਉਣੀਆਂ ਹੁਣ।
ਹਾਂ, ਚਲੋ ਵਧੀਆ ਵਧੀਆ। ਸਾਡੀ ਮਾਤਾ ਨੇ ਬਣਾਉਣੀ ਆ ਸਵੇਰੇ ਸਵੇਰੇ, ਸਵੇਰੇ ਸਾਰਾ ਕੰਮ ਮਾਤਾ ਨੇ ਕਰਨਾ ਹੁੰਦਾ ਰੋਟੀ ਪਾਣੀ ਦਾ। ਚਲੋ ਠੀਕ ਆ ਜੀ, ਬਣਾ ਕੇ ਲਿਆਓ ਫਿਰ। ਲਓ ਜੀ, ਕਹਿੰਦੇ ਪਰੌਂਠੀਆਂ ਹੋ ਜਾਣੀਆਂ ਠੰਡੀਆਂ, ਨਾਲ ਨਾਲ ਗਰਮਾ ਗਰਮ ਖਾਓ। ਚਲੋ ਜਿਹਦੀ ਜਿਹਦੀ ਆਈ ਜਾਂਦੀ ਉਹ ਖਾਈ ਜਾਂਦਾ ਫਿਰ। ਲਓ ਜੀ, ਆ ਗਈਆਂ ਆ। ਚਲੋ ਹਰਮਨ, ਖਾ ਤੂੰ ਵੀ ਆਪਣੀ। ਹਾਂ, ਤੇ ਕਿੰਨੀਆਂ ਕਰੇਗੀਆਂ ਤੁਹਾਡੀਆਂ ਤਾਂ?
ਮੈਂ ਤਾਂ ਲੈ ਪਈਆਂ, ਤੁਸੀਂ ਖਾਓ ਨਾ, ਮੈਂ ਵੀ ਆ ਜਾਣਾ ਤੁਹਾਨੂੰ ਪਤਾ ਮੈਂ ਤਾਂ ਗਰਮ ਗਰਮ ਸਵਾਦ ਲੱਗਦੀ ਆ।
ਲੱਗਾ ਲੱਗਾ ਬਸ। ਮੈਂ ਤਾਂ ਠੰਡੀ ਖਾਣੀ ਆ, ਮੈਨੂੰ ਤਾਂ ਠੰਡੀਆਂ ਹੀ ਸਵਾਦ ਲੱਗਦੀਆਂ।
ਖਾਓ ਖਾਓ ਤੁਸੀਂ।
ਚਲੋ,
ਮਾਸੀ ਦੋ ਦੋ ਰੱਖ ਦਿੱਤੀਆਂ ਨਾ। ਹੂੰ ਹੂੰ ਆਇਓ ਜੀ ਮਾੜਾ ਜਿਹਾ
ਸਾਢੇ ਤਿੰਨ ਹੋ ਗਏ ਤੇ ਆਪਾਂ ਸਾਰੇ ਜਾਣੇ ਰੋਟੀ ਖਾ ਕੇ ਹੋ ਗਏ ਵਿਹਲੇ, ਤੇ ਹੁਣ ਆਈ ਆ ਵਾਰੀ ਮਨਪ੍ਰੀਤ ਦੀ। ਚਲੋ ਤੁਸੀਂ ਵੀ ਖਾਓ ਤੇ ਮੈਂ ਚੱਲਾਂ ਦੁਕਾਨੇ। ਹੈ ਇਹਨੇ ਜਾਣਾ ਟਿਊਸ਼ਨ ਤੇ?
ਪੱਲੂ ਨੂੰ ਪੁੱਛੋ।
ਟਿਊਸ਼ਨ ਤੇ ਜਾਣਾ ਹੈ?
ਪੁੱਛੋ।
ਹੈ ਉਹ ਕਹਿੰਦੇ ਪੱਲੂ ਨੂੰ ਪੁੱਛੋ, ਪੱਲੂ ਕਹਿੰਦੀ ਮੰਮਾ ਨੂੰ ਪੁੱਛੋ।
ਦੁਬਾਰਾ ਪੁੱਛੋ।
ਹੋਰ ਬਣਾ ਦਈਏ?
ਇਹ ਉਹ ਕਹਿੰਦੀ ਉਹਨੂੰ ਪੁੱਛੋ, ਉਹ ਕਹਿੰਦੀ ਮੰਮਾ ਨੂੰ ਪੁੱਛੋ, ਮੰਮਾ ਕਹਿੰਦੀ ਪੱਲੂ ਨੂੰ ਪੁੱਛੋ।
ਬਣਾ ਲਓ ਹੋਰ। ਰਹਿਣ ਰਹਿਣ ਹੈ, ਮੈਨੂੰ ਨੀ ਪਤਾ
ਚਲੋ ਪੁੱਛ ਕੇ ਦੱਸ ਦਿਓ ਕਿੱਦਾਂ ਕਰਨੀ ਫਿਰ, ਮੈਂ ਚੱਲਾਂ ਦੁਕਾਨੇ। ਲੈ ਕੇ ਜਾਣਾ ਹੈਗਾ। ਚਲੋ ਜੀ, ਆਓ ਜੋ ਤੁਹਾਨੂੰ ਛੱਡ ਗਈ ਹੈ ਬਸ। ਆ ਮੁੜ ਕੇ ਤੂੰ ਫੋਨ ਲੈ ਜਾਂਦੀ ਹੈ, ਫਿਰ ਮੁੜ ਕੇ ਮੈਂ ਘਰ ਬਲੌਗ ਨਹੀਂ ਬਣਦਾ ਹੈਗਾ। ਆਂਟੀ ਸਤਿ ਸ਼੍ਰੀ ਅਕਾਲ। ਆਂਟੀ ਕਦੋਂ ਆਏ?
ਕੁੜੀ ਆ।
ਲੈ ਆਂਟੀ ਤੇਰੇ ਲਈ ਲੈ ਕੇ ਆਏ ਮੈਗੀ, ਦੇਖ।
ਮੈਗੀ।
ਮੈਗੀ ਨਹੀਂ, ਬੇਲਪੂਰੀ।
ਬੇਲਪੂਰੀ, ਬੇਲਪੂਰੀ। ਮੈਨੂੰ ਮੈਗੀ ਦਾ ਭੁਲੇਖਾ ਲੱਗ ਗਿਆ।
ਹਾਂ
ਚਲੋ ਆਇਓ, ਇਹ ਛੱਡ ਕੇ ਚੱਲ ਜਾਣਾ ਦੁਕਾਨ ਤੇ ਮੈਂ। ਹੈ ਲਓ ਜੀ, ਛੇ ਵੱਜ ਗਏ ਆ
ਮੈਂ ਤਾਂ ਹੁਣ ਤੇ ਮੈਂ ਕੀ ਕਰਾਂ, ਮੈਨੂੰ ਕੀ ਪਤਾ ਤੂੰ ਵੀ
ਚਾਰ ਆ ਗਿਆ।
ਤੇ ਚਾ ਬਲੌਗ ਬਲੌਗ ਕੀ ਬਣਾਉਣਾ ਸੀਗਾ, ਫੋਨ ਤੂੰ ਚਾਰਜ ਨਹੀਂ ਲਾਇਆ।
ਲਾ ਕੇ ਗਈ ਆ, ਮੈਂ ਤਾਂ ਅੰਦਰ ਹੀ ਨਹੀਂ ਗਈ। ਓਹੋ, ਮੈਂ ਹੁਣੇ ਅੰਦਰ ਗਈ, ਮੈਂ ਕਿਹਾ ਪੱਲੂ ਦਾ ਫੋਨ ਲਾ ਦੇਵਾਂ ਚਾਰਜਰ, ਜਦ ਦੇਖਿਆ ਚਾਰਜਰ ਬਾਹਰ ਅੱਧਾ ਨਿਕਲਿਆ, ਤਿੰਨ ਪਰਸੈਂਟ ਬੈਟਰੀ ਉਹਦੀ, ਇਹਨੇ ਲਾਇਆ, ਮੈਂ ਤਾਂ ਅੰਦਰ ਵੀ ਨਹੀਂ ਵੜੀ।
ਫੇਰ ਆ ਹੁਣ ਉਹੀ ਛੱਡ ਕੇ ਗਿਆ ਆਇਆ ਤੈਨੂੰ ਪਹਿਲਾਂ, ਹੁਣ ਤੈਨੂੰ ਵਾਪਸ ਲੈ ਕੇ ਆਇਆ। ਇਹ ਮੈਂ ਹੀ ਬਣਾ ਰਿਹਾ ਹੁਣ, ਉਹ ਤਾਂ ਬਣਨਾ ਹੀ ਨਹੀਂ ਸੀ ਬਲੌਗ, ਫਿਰ ਬੈਟਰੀ ਹੁੰਦੀ ਤਾਂ।
ਇਹਨੂੰ ਮੈਂ ਨਾ ਇੱਕ ਸਲਾਹ ਬਣਾਈ ਆ ਅੱਜ, ਇੱਕ ਮੇਰੇ ਦਿਮਾਗ 'ਚ ਸਲਾਹ ਆਈ ਆ।
ਲਓ ਜੀ, ਦੱਸੋ।
ਉਹ ਤੇ ਆਪਾਂ ਪਤਾ ਕੀ ਕਰੀਏ, ਆਪਾਂ ਨਾ ਪੱਲੂ ਨੂੰ ਲੈ ਦੇਵਾਂਗੇ ਇੱਕ ਵੱਡੀ ਅਲਮਾਰੀ ਹੈ, ਜਿਹੜੀ ਪੱਲੂ ਦੀ ਅਲਮਾਰੀ ਆ ਨਾ, ਆਓ ਆਪਾਂ ਉਹ ਨਾ ਵਿੱਚ ਕੱਪ ਗਲਾਸੇ ਟਿਕਾਣੇ ਲਈ ਉਹ ਰੱਖ ਲੈਣੀ ਆ ਉਹ ਅਲਮਾਰੀ ਛੋਟੀ।
ਹਾਂ,
ਆ
ਐਦਾਂ ਕਰ ਲਓ,
ਪੱਲੂ ਨੂੰ ਵੱਡੀ ਅਲਮਾਰੀ ਗਾਹਾਂ ਹਾਲੇ ਰੋਕ ਕੇ ਇਹਨੂੰ ਵੱਡੀ ਲੈ ਦੇਵਾਂਗੇ, ਕਿਉਂਕਿ
ਬਹੁਤ ਵਧੀਆ ਸਲਾਹ, ਬਹੁਤ ਵਧੀਆ ਸਲਾਹ, ਬਹੁਤ।
ਹਜੇ ਸਾਲ ਖੰਡ ਰੋਕੇ।
ਇਹਦਾ ਸਰਨਾ ਨਹੀਂ ਹੈਗਾ ਵੱਡੀ ਅਲਮਾਰੀ ਦਾ।
ਸਾਲ ਖੰਡ ਰੱਖ ਕੇ ਦੇਖ ਲੈਂਦੇ, ਕੋਈ ਨਹੀਂ,
ਸਾਲੇ ਨਹੀਂ ਸਾ ਉਹ ਯਾਨੀ ਕਿ ਵੀਹ ਹਜ਼ਾਰ ਲਾਣੇ ਤੋਂ ਚੰਗਾ ਆ ਆਪਾਂ ਉਹਦੇ ਵਿੱਚ ਬਸ ਇਹ ਆ ਵੀ ਕੱਪ ਗਲਾਸੀ ਖਾਣੇ ਬਥੇਰੇ ਉਹਦੇ ਵਿੱਚ ਸਮਾਨ ਟਿਕਾਣੇ।
ਉਹ ਚ ਸੈਲਫਾਂ ਪਾ ਦਿਆਂਗੇ ਹੋਰ।
ਲੋੜ ਹੀ ਨਹੀਂ ਯਾਰ ਸੈਲਫਾਂ ਦੀ।
ਨਹੀਂ ਨਹੀਂ, ਜਿੱਦਾਂ ਵੱਡੇ ਖਾਨੇ ਆ, ਛੋਟੇ ਛੋਟੇ ਸੈਲਫਾਂ ਪਾ ਦਿਆਂਗੇ।
ਉਹ ਤੇ ਮੈਂ ਕਿਹਾ ਕਿ ਮੈਂ ਤਾਂ ਦੱਸਿਆ ਤੁਹਾਡੇ ਦਸ ਹਜ਼ਾਰ ਵਿੱਚ ਸਰ ਜਾਣਾ ਆ,
ਦਸ ਹਜ਼ਾਰ ਵੀ ਆਹੋ, ਉਹ ਅਲਮਾਰੀ ਲੈਣੀ ਆ।
ਅਲਮਾਰੀ ਦਸ ਹਜ਼ਾਰ ਦੀ ਆ ਜਾਣੀ ਆ।
ਚਲੋ ਐਦਾਂ ਕਰ ਲਾਂਗੇ,
ਐਨੇ ਐਨੇ ਕੁ ਤਾਂ ਸਾਲ ਰੋਕ ਕੇ ਮੈਂ ਹੀ ਤੁਹਾਨੂੰ ਕਰ ਦੇਣੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਹੀ ਕਰ ਲਾਂਗੇ।
ਹਾਂ, ਝੱਟ ਲੈ ਲਵਾਂਗੇ।
ਹੁਣ ਦੇਖ ਚਲਾਕ ਐਡੀ ਆ ਨਾ, ਪਾਪਾ ਮੈਂ ਕਿਹਾ ਹਾਂਜੀ, ਕੁਛ ਲੈ ਦਿਓ, ਕੋਈ ਨਹੀਂ ਕੁਛ ਖਵਾ ਦਿਓ।
ਹਾਂ
ਮੈਂ ਕਿਹਾ ਹੁਣੇ ਮੈਗੀ ਖਾ ਕੇ ਹਟੀ ਆ ਜਿੱਪੀ। ਇੱਕ ਮਿੰਟ ਰੁਕ, ਇੱਕ ਮਿੰਟ ਚੁੱਪ।
ਇੱਕ ਮਿੰਟ ਚੁੱਪ, ਗੱਲ ਤਾਂ ਕਰ ਲੈਂਦੇ।
ਮੈਂ ਕਿਹਾ ਮੈਗੀ ਮੈਗੀ ਖਾ ਕੇ ਹਟੀ, ਜਿੱਪੀ ਖਾ ਕੇ ਹਟੀ ਆ। ਮੈਂ ਤਾਂ ਉਦਾਂ ਹੀ ਕਰਦੀ ਸੀ, ਮੈਂ ਕਿਹਾ ਤੁਹਾਡਾ ਤੀਰ ਤੁੱਕਾ ਹੀ ਆ ਇਹ, ਵੀ ਐਦਾਂ ਕਹਿ ਦੇ ਲੱਗ ਗਿਆ ਤੇ ਤੀਰ, ਨਹੀਂ ਤਾਂ ਤੁੱਕਾ ਮੈਂ ਉਦਾਂ ਹੀ ਗਿਆ ਆ।
ਲੱਗ ਗਿਆ ਨਹੀਂ ਤਾਂ
ਯਾਰ ਮੈਨੂੰ ਸੌ ਲੱਗੇ ਸਾਨੂੰ ਉੱਥੇ ਗਿਆ ਯਾਰ।
ਚਲੋ ਕੋਈ ਗੱਲ ਨਹੀਂ, ਉਦਾਂ ਹੀ ਗਿਆ ਸੀ, ਉਦਾਂ ਹੀ ਗਿਆ ਸੀ। ਤੇ ਹੁਣ ਕਹਿੰਦੀ ਮੈਂ ਕੌਫੀ ਪੀਣੀ, ਮੈਂ ਕਿਹਾ ਕੌਫੀ ਨਹੀਂ ਪੀਣੀ, ਦੁੱਧ ਪੀਣਾ, ਦੁੱਧ ਬਣਾ ਕੇ ਦਿੰਦਾ ਮੈਂ।
ਤੁਸੀਂ ਚਾਹ ਚੂਹ ਪੀਣੀ ਕੁਛ ਤਾਂ?
ਮੈਨੂੰ ਭੁੱਖ ਨਹੀਂ ਹੈਗੀ, ਮੈਂ ਕੁਛ ਨਹੀਂ ਖਾਣਾ।
ਚਾਹ ਨਹੀਂ ਪੀਣੀ ਯਾਰ, ਮੈਂ ਇਕੱਲੀ ਪਿੰਨੀ ਖਾਣੀ ਬਸ ਇੱਕ। ਚਾਹ ਉਹ ਦੁਪਹਿਰੇ ਪੀਤੀ ਆ, ਫਿਰ ਉਹ ਚਾਹ ਜ਼ਿਆਦਾ ਹੋ ਜਾਂਦੀ ਫਿਰ।
ਚਲੋ ਠੀਕ ਆ, ਚਲੋ
ਲੈ ਇਹਨੂੰ ਦੁੱਧ ਬਣਾ ਦਿਆਂ ਮੈਂ।
ਮੈਂ ਨਹੀਂ ਕੁਛ ਖਾਣਾ, ਭੁੱਖ ਨਹੀਂ।
ਮੈਂ ਜਾਇਆ ਵਾਂ ਫਿਰ।
ਦੁੱਧ ਪੀਣਾ ਕਿ ਨਹੀਂ?
ਤੁਸੀਂ ਪਹਿਲਾਂ ਦੱਸ ਦੋ।
ਆਹੋ, ਇੱਕ ਮਿੰਟ ਕਰ ਲੈਂਦੇ ਗੱਲ।
ਕੱਲ ਮੰਮੀ ਕਹਿੰਦੇ ਕੱਲ ਜਾਈਏ ਉੱਧਰ, ਤੇ ਮੰਮੀ ਕਹਿੰਦੇ ਮੈਂ ਚਾਚੀ ਨੂੰ ਸੁਨੇਹਾ ਦੇ ਆਵਾਂ ਫਿਰ ਕੱਲ ਦੁਪਹਿਰੋਂ ਬਾਅਦ ਚੱਲਦੇ ਰੋਟੀ ਪਾਣੀ ਦਾ ਕਰਕੇ।
ਹਾਂ, ਆਪਾਂ ਕੱਲ ਚੱਲਦੇ ਹਾਂ, ਕੱਲ ਚੱਲਦੇ ਹਾਂ। ਦਿਓ ਦਿਓ ਸੁਨੇਹਾ। ਦੁਪਹਿਰੋਂ ਬਾਅਦ ਬਾਰਾਂ ਇੱਕ ਵਜੇ ਤੋਂ ਬਾਅਦ।
ਪਹਿਲਾਂ ਉਹਨਾਂ ਨੂੰ ਵੀ ਪੁੱਛਣਾ ਪੈਣਾ ਵੀ ਉਹਨਾਂ ਨੇ ਕਿਤੇ ਜਾਣਾ ਤਾਂ ਨਹੀਂ ਹੈਗਾ।
ਪੁੱਛਿਓ ਪੁੱਛਿਓ।
ਸਵੇਰੇ ਪੁੱਛ ਲਾਂਗੇ, ਫੇਰ ਕਹਿ ਦਿਆਂਗੇ ਅੱਜ ਉਹ ਗਏ ਆ ਕਿਤੇ ਤੇ ਫੋਨ ਆ ਗਿਆ ਵਾ, ਕਹਿ ਛੱਡਦੇ ਆ।
ਤੁਸੀਂ ਰੂਬੀ ਨੂੰ ਪੁੱਛ ਲਿਓ ਨਾ ਫੋਨ
ਚਲੋ ਠੀਕ ਆ।
ਆਹੋ।
ਕਰਕੇ ਵੀ ਹਨਾ।
ਹਾਂ ਮੋਟੀ ਕਿੱਦਾਂ ਤੇ ਨਹੀਂ ਪੀਣਾ ਦੁੱਧ ਹੁਣ?
ਹਾਂ ਪੀਣਾ ਆ ਇਹਨੇ, ਪੱਲੂ ਦੁੱਧ ਪੀਣਾ ਆ
ਭੁੱਖ ਨਹੀਂ ਹੈ।
ਚੱਲ ਠਹਿਰ ਕੇ ਬਣਾ ਦੂੰਗਾ, ਕੋਈ ਗੱਲ ਨਹੀਂ, ਦਸ ਮਿੰਟ ਪੰਦਰਾਂ ਮਿੰਟ ਰੁੱਕ ਕੇ ਬਣਾ ਦਿਆਂਗੇ। ਮੈਨੂੰ ਪਿੰਨੀ ਦੇ ਇੱਕ, ਮੈਂ ਇੱਕ ਪਿੰਨੀ ਖਾਣੀ ਕੱਲੀ ਬਸ। ਦੇ ਲਾ, ਹੁਣੇ ਕਹਿੰਦੀ ਭੁੱਖ ਨਹੀਂ ਹੈਗੀ। ਹੈਂ ਹੂੰ
ਹੈ ਜੀ। ਆ ਬੇਲਪੁਰੀ ਸਾਰੀ ਬਣਾ ਦਵਾਂ ਕਿ ਅੱਧੀ?
ਐ ਬਿੰਦਰ ਆਂਟੀ ਦੇ ਕੇ ਅੱਧੀ ਬਣਾ ਦੇ ਇਹਨੂੰ ਪਹਿਲਾਂ। ਮੈਂ ਭੁੱਖ ਨਹੀਂ ਹੈਗੀ ਕਹਿੰਦੀ, ਆਪੇ ਕਹਿੰਦੀ ਭੁੱਖ ਨਹੀਂ ਹੈਗੀ, ਫਿਰ ਭੁੱਖ ਸਾਰੀ ਖਾ ਲੇਂਗੀ?
ਨਹੀਂ ਪੁੱਛੋ ਤਾਂ ਸਹੀ, ਸਾਰੀ ਬਣਾ ਦਿੰਦੀ ਆ।
ਹੋਰ।
ਖਾ ਲੂਗੀ ਸਾਰੀ।
ਲਓ ਬਣਾ, ਮੈਨੂੰ ਕਿੰਨਾ ਕੁ ਬਣਾ ਦੇ।
ਆਹ, ਬਣਾ ਦੇ। ਇੱਦਾਂ ਪਾ ਕੇ ਚਟਨੀ ਵਿੱਚੇ ਇਹਦੇ ਹੈਗੀ ਆ।
ਮੈਂ ਲੱਗੀ ਆ ਗੋਭੀ ਗੋਭੀ ਦੀ ਸਬਜ਼ੀ ਬਣਾਉਣ,
ਪਿੰਨੀ ਖਾਣੀ ਕੋਈ ਆ ਸਕਦਾ। ਗੋਭੀ।
ਗੋਭੀ ਸਬਜ਼ੀ ਬਣਾਉਣ ਲੱਗੀ ਆ ਬਸ ਮੈਂ ਹੁਣ।
ਓਕੇ ਚਲੋ ਮੈਂ ਜਾਣਾ ਦੁਕਾਨੇ ਫੇਰ, ਮੁੜ ਕੇ ਆਉਣਾ।
ਅੱਛਾ
ਹਾਂਜੀ ਲਓ ਜੀ, ਇਹਨੂੰ ਬਣਾਤੀ ਆਪਾਂ ਬੇਲਪੂਰੀ ਹੁਣ ਤੇ ਨਾਲ ਕੌਫੀ। ਦੁੱਧ ਨਹੀਂ ਪੀਣਾ, ਕੌਫੀ ਪੀ ਲੈਣੀ ਆ। ਹੈਂ ਤੇ ਚਲੋ ਜੀ, ਇੱਧਰ ਅੱਜ ਗੋਭੀ ਦੀ ਸਬਜ਼ੀ ਬਣੇਗੀ ਘਰੇ।
ਹਾਂ, ਮੈਂ ਲੱਗੀ ਹਾਂ ਗੋਭੀ ਦੀ ਸਬਜ਼ੀ।
ਇਹ ਕੱਟਦੇ ਪਏ ਗੋਭੀ ਦੀ ਸਬਜ਼ੀ। ਚਲੋ ਤੁਸੀਂ ਕੱਟੋ ਤੇ ਮੈਂ ਜਾਂਦਾ ਦੁਕਾਨ ਤੇ ਹੁਣ ਇੱਧਰ, ਠੀਕ ਆ? ਫਿਰ ਮੈਂ ਆਉਂਦਾ ਵਾਪਸ, ਅੱਠ ਵਜੇ ਤੱਕ ਆ ਜਾਣਾ ਮੈਂ। ਤੇ ਤੁਸੀਂ ਬਾਕੀ ਬਲੌਗ ਪਲਕ ਦੇ ਫੋਨ 'ਚ ਬਣਾ ਲਿਓ ਫਿਰ, ਹੈ। ਓਕੇ ਜੀ।
ਇੱਧਰ ਟਾਈਮ ਪੌਣੇ ਸੱਤ ਹੋ ਗਏ ਆ ਤੇ ਇੱਧਰ ਬਣਦੀ ਪਈ ਆ ਗੋਭੀ ਦੀ ਸਬਜ਼ੀ।
ਸਬਜ਼ੀ ਗੋਭੀ।
ਵੀ
ਗੋਭੀ ਪਿੱਛੇ ਹੋਏ ਮੜਿਆ ਈ ਆ।
ਪਿੱਛੇ ਹੋ ਗਾਇਸ, ਤੁਹਾਡੇ ਛਿੱਟੇ ਪਏ ਨੇ।
ਆਹੋ, ਇੱਥੇ ਰੱਖ ਕੇ ਪਾਉਣਾ।
ਲਸਣ ਪਾਇਆ?
ਹਾਂ।
ਲਸਣ, ਪਿਆਜ਼ ਕੱਢ ਲਿਆ ਇੱਧਰ।
ਮੈਂ ਗੋਭੀ ਨੂੰ ਲਾਵਾਂ ਤੜਕਾ। ਆਟਾ ਦੁਪਹਿਰੇ ਗੁੰਨਿਆ ਮੈਂ, ਬਸ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਕੋਈ ਦੇਖਦੇ ਆ ਕੰਮ ਕੁਮ।
ਹੂੰ ਕਰਨਾ ਹੈ ਕੁਝ?
ਦੇਖਦੇ ਆ ਕੋਈ।
ਰਹਿਣ ਦੋ, ਠੰਡ ਹੈਗੀ ਆ, ਪੌਣੇ ਸੱਤ ਹੋ ਗਏ ਹੁਣ।
ਦੇਖਦੇ ਆ।
ਹੂੰ ਮੈਂ ਤਾਂ ਸੋ ਗਈ ਸੀਗੀ।
ਮਾੜਾ ਜਿਹਾ ਸੁੱਤੀ ਆ।
ਪਹਿਲਾਂ ਫੋਨ ਚਲਾਉਂਦੀ ਰਹੀ ਫਿਰ ਸੋ ਗਈ।
ਮਾੜਾ ਜਿਹਾ ਸੁੱਤੀ ਆ ਤੂੰ। ਜਦੋਂ ਪੱਲੂ ਆਈ, ਮੈਂ ਤੈਨੂੰ ਆਵਾਜ਼ ਨਹੀਂ ਮਾਰੀ ਬਾਹਰ ਨੂੰ?
ਮਾੜਾ ਜਿਹਾ ਸੁੱਤੀ ਸੀ।
ਤੂੰ ਕਹਿੰਦੀ ਮੈਂ ਨਹੀਂ ਆਣਾ, ਤੂੰ ਕਹਿੰਦੀ ਮੈਂ ਸੌਣਾ ਆ।
ਤੁਸੀਂ ਕਿਹਾ ਬਾਹਰ ਆ ਜਾਓ। ਤੁਸੀਂ ਕਿਹਾ ਮੈਂ ਕਿਹਾ ਦਸ ਮਿੰਟ ਤੱਕ ਆਨੀ ਮਾਸੀ ਜੀ।
ਫਿਰ ਮੈਂ ਬਾਹਰ ਸਬਜ਼ੀ ਸੁਬਜ਼ੀ ਬਹਿ ਕੇ ਕੱਟੀ।
ਹਾਂ।
ਫਿਰ ਮੈਂ ਕੀ ਕਰਨਾ ਸੀ? ਮੈਂ ਪੱਲੂ ਆਪਣੇ ਕਮਰੇ 'ਚ ਵੜ ਗਈ, ਤੂੰ ਉੱਧਰ ਗਈ ਸੀ, ਮੰਮੀ ਚੱਲ ਗਏ ਉੱਧਰ ਨੂੰ।
ਮੈਨੂੰ ਲ- ਮੈਨੂੰ ਨਹੀਂ ਪਤਾ ਸੀ ਦਾਦੀ ਹੈ ਨਹੀਂ ਗੇ, ਮੈਂ ਕਿਹਾ ਸ਼ਾਇਦ ਦਾਦੀ ਹੈਗੇ ਆ।
ਹਾਂ, ਤੇ ਮੰਮੀ ਤੇ ਮੈਂ ਬਾਹਰ ਨਹੀਂ ਮਾਰੀ ਫਿਰ।
ਮੈਨੂੰ ਪਤਾ ਨਹੀਂ ਸੀ ਨਾ ਦਾਦੀ ਹੈਗੇ ਆ।
ਹਾਂ।
ਚਲੋ ਮਿਲਦੇ ਆ ਫਿਰ ਬਾਅਦ ਚ, ਹਨਾ?
ਹੋਰ ਕੀ, ਸਬਜ਼ੀ ਸੁਬਜ਼ੀ ਲਾ ਲਈਏ ਤੜਕਾ ਤੜਕਾ।
ਚਲੋ ਠੀਕ, ਓਕੇ।
ਲਓ ਜੀ, ਟਾਈਮ ਅੱਠ ਵੱਜ ਗਏ ਆ ਤੇ ਇੱਧਰ ਮੈਡਮਾਂ ਬੈਠੀਆਂ ਆ। ਹਾਂਜੀ ਭੈਣ ਜੀ, ਬੈਠੀਆਂ ਫੋਨ ਦੇਖਦੀਆਂ ਪਈਆਂ ਆ? ਚਲੋ ਜੀ, ਦੇਖੋ ਫਿਰ ਫੋਨ। ਲਓ ਜੀ, ਅੱਜ ਇੱਧਰ ਭੱਲੇ ਕੱਢੇ, ਇੱਧਰ ਪਾਵਾਂਗੇ ਦਹੀਂ ਦੇ ਵਿੱਚ ਭੱਲੇ ਜਿਹੜੇ ਪਰਸੋਂ ਬਣਾਏ ਸੀ ਅਸੀਂ। ਤੇ ਇੱਧਰ ਸਾਡੀ ਗੋਭੀ ਦੀ ਸਬਜ਼ੀ ਦੇਖ ਸਕਦੇ ਆ ਜੀ, ਤਿਆਰ ਹੋ ਗਈ ਆ ਸਬਜ਼ੀ। ਤੁਹਾਨੂੰ ਅਸੀਂ ਹਿਲਾ ਕੇ ਦਿਖਾ ਦਿੰਦੇ ਆ ਜੀ ਗੋਭੀ ਦੀ ਸਬਜ਼ੀ। ਓਏ, ਕੜਾਈ ਹਿੱਲ ਗਈ ਓਏ। ਲਓ ਜੀ ਸਬਜ਼ੀ, ਤੇ ਇੱਧਰ ਪਾਣੀ ਰੱਖਾਂਗੇ ਭੱਲੇ ਭਿੱਜਣੇ ਪਾਉਣ ਲਈ, ਗਰਮ ਪਾਣੀ ਹੈ ਨਾ।
ਹਾਂ।
ਚਲੋ ਜੀ, ਦੇਖ ਸਕਦੇ ਆ ਸਬਜ਼ੀ।
ਆਹ ਸੋਚਣਾ
ਤੇ ਕਰਦੇ ਆ ਮੰਮੀ, ਇੱਕ ਮਿੰਟ ਫੋਨ ਰੱਖਿਆ ਮੈਂ ਬਾਹਰ ਪਹਿਲਾਂ ਮੈਂ। ਲਓ ਜੀ, ਇੱਧਰ ਬੀਬੀਆਂ ਭੈਣਾਂ ਬੈਠੀਆਂ। ਫੋਨ ਚਾਰਜ ਲਾ ਦੇਵਾਂ ਪੱਲੂ ਕੇ ਚਾਹੀਦਾ ਆ? ਇੱਧਰ ਗੱਲਾਂ ਗੁੱਲਾਂ ਕਰਨ ਬੈਠੀਆਂ ਆ। ਹੈ, ਲਾ ਦੇਵਾਂ ਚਾਰਜ? ਮੇਰਾ ਫੋਨ ਲਾ ਕੇ ਬੈਠੀ ਆ। ਚਲੋ ਠੀਕ ਆ, ਫਿਰ ਮਿਲਦੇ ਆ।
ਉਹ ਬਸ ਚੱਲੇ ਆ ਤੇ ਆਪਾਂ ਆ ਗਏ ਸੀ ਘਰੇ ਅੱਠ ਸਾਢੇ ਅੱਠ ਵਜੇ। ਮੇਰੇ ਹੁੰਦੀ ਸੀ ਦਰਦ ਤੇ ਇਸ ਕਰਕੇ ਬਲੌਗ ਬਣਾਇਆ ਨਹੀਂ ਮੈਂ, ਤੇ ਹੋਰ ਕਿਸੇ ਨੇ ਵੀ ਬਣਾਇਆ।
ਕਿਉਂ, ਮੈਂ ਬਣਾਇਆ ਪੱਲੂ ਦਾ ਫੋਨ।
ਬਣਾਇਆ ਤੇ ਮੈਨੂੰ ਦੱਸਿਆ ਨਹੀਂ ਹੈਗਾ।
ਹਾਂਜੀ, ਆ ਦੇਖੋ ਜੀ ਗੋਭੀ ਭੱਲਿਆਂ ਦਾ ਵੀ ਬਣਾਇਆ।
ਹੁਣ ਕੁਝ ਠੀਕ ਹੋਇਆ ਆ। ਓ ਠੀਕ ਆ ਜੀ, ਤੇ ਪਕਾ ਲਓ ਰੋਟੀ, ਫਿਰ ਖਾਣੇ ਇਕੱਠੇ ਆਪਾਂ।
ਹੋਰ ਕੀ ਬਣਾਇਆ ਮੈਂ, ਹੋਰ ਕੀ।
ਆ ਫਿਰ ਹਜੇ ਤੱਕ ਢਕਾਰ ਆਉਣ ਡਿਆ ਹੁਣ।
ਟੀਬੀ ਟੂਬੀ ਦੇਖੀਏ ਮਾੜਾ।
ਹੋਰ ਹੋਰ ਮੋਟੀ ਕਿੱਦਾਂ? ਹੁਣ ਕਿੱਦਾਂ ਪਈ ਆ ਰਜਾਈ ਦੇ ਉੱਤੇ।
ਕੰਬਲ ਧੋਣਾ ਹੈਗਾ
ਹਾਂਜੀ, ਲਓ ਜੀ, ਲੱਗੇ ਆ ਜੀ ਆਪਾਂ ਰੋਟੀ ਖਾਣ ਹੁਣ। ਅੱਜ ਬਾਹਰ ਬੈੱਡ ਤੇ ਬਹਿ ਗਏ ਹੈਂ।
ਹੋਰ ਕੀ
ਲਓ ਜੀ, ਇੱਧਰ ਦਹੀਂ ਭੱਲੇ ਵੀ ਬਣਾਏ ਆ।
ਹੈ।
ਵੈਰੀ ਗੁੱਡ, ਦਹੀਂ ਭੱਲੇ।
ਹਾਂ,
ਚਲੋ ਠੀਕ ਆ ਜੀ, ਆ ਗਈ ਸਾਡੀ ਗੋਭੀ।
ਤੁਸੀਂ ਨਾ ਜਦੋਂ ਤੁਹਾਨੂੰ ਕੋਈ ਇਹਦਾ ਕਮੈਂਟ ਕਰਦਾ ਹੁੰਦਾ ਨਾ, ਤੁਸੀਂ ਉਹਨੂੰ ਇਹ ਕਿਹਾ ਕਰੋ, ਉਹਦਾ ਕਮੈਂਟ ਇਹਦੇ ਵਿੱਚ ਹੀ ਜਵਾਬ ਦਿਆ ਕਰੋ ਵਲੌਗ ਦੇ ਵਿੱਚ।
ਹਾਂ
ਕੋਈ ਕੋਈ ਕਮੈਂਟ ਪੜਦਾ ਕਿ ਨਹੀਂ, ਉਹਦਾ ਰਿਪਲਾਈ ਇਹ 'ਚ ਜਵਾਬ ਦਿਆ ਕਰੋ ਭਾਈ।
ਹਾਂ, ਅਸੀਂ ਮੈਂ ਦੇਖੋ ਜੀ, ਮੈਂ ਚਾਹ ਪੀਂਦਾ ਜ਼ਿਆਦਾਤਰ ਜਦੋਂ ਰੋਟੀ ਖਾਣ ਲੱਗੇ।
ਦਸਵੀਂ ਨੇ ਕੀ
ਬਾਕੀ ਕਿਤੇ ਉੱਦਾਂ ਪੀਣੀ ਹੋਵੇ ਬਹੁਤ ਘੱਟ ਚਾਹ ਹੁੰਦਾ ਵੀ ਦੋ ਘੁੱਟ ਪੀਦੀ ਆ, ਜ਼ਿਆਦਾ ਨਹੀਂ ਪੀਂਦਾ। ਉਹ ਇਹ ਤੁਸੀਂ ਸਾਰੇ ਜਾਣੇ ਪੀਂਦੇ ਹੁੰਦੇ ਆ, ਇਸ ਕਰਕੇ ਉਹ ਲੱਗਦਾ ਰਹਿੰਦਾ ਵੀ ਮੈਂ ਪੀਂਦਾ ਆ।
ਇੱਧਰ ਨੂੰ ਹੋ ਜਾਣਾ
ਮੈਂ ਘੱਟ ਪੀਂਦਾ ਚਾਹ ਵੈਸੇ। ਮੈਂ ਕਮੈਂਟ 'ਤੇ ਕਰ ਦਿੱਤਾ ਉਹ ਬੰਦੇ ਨੂੰ ਜੋ ਕਹਿੰਦਾ ਭਾਈ ਸਾਡੇ ਘਰ ਆ ਕੇ ਤੁਸੀਂ ਪੀਂਦੇ ਨਹੀਂ, ਕਹਿੰਦੇ ਚਾਹ ਨਹੀਂ ਪੀਂਦੇ ਹੈਗੇ। ਮੈਂ ਕਿਹਾ ਨਹੀਂ ਭਾਈ, ਮੈਂ ਪੀਂਦਾ ਹੀ ਘੱਟ ਆ ਵੈਸੇ। ਉਹ ਉਹਦਾ ਬਲੌਗ 'ਚ ਦਿਖਾਈਦਾ ਆ।
ਸਰਦੀਆਂ ਨੂੰ ਤਾਂ ਕਿਤੇ ਕਿਤੇ ਪੀਏ ਰਹਿੰਦੇ ਆ, ਤਾਂ ਗਰਮੀਆਂ ਤਾਂ ਤੁਸੀਂ ਪੀਂਦੇ ਹੀ ਨਹੀਂ ਹੈਗੇ,
ਹਾਂ ਹਾਂ, ਕਦੇ ਕਦੇ ਪੀਦੀ ਆ ਉਹ, ਬਾਕੀ ਰੋਟੀ ਨਾਲ ਤਾਂ ਪੀਣੀ ਪੀਣੀ ਹੁੰਦੀ ਹੈ ਨਾ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਨਾਸ਼ਤਾ ਰੋਟੀ ਖਾ ਕੇ।
ਕਿਉਂਕਿ ਦਹੀਂ ਘਿਓ ਮੱਖਣ ਤਾਂ ਖਾਂਦੇ ਨਹੀਂ ਤੁਸੀਂ, ਤੇ ਫਿਰ ਰੋ ਚਾਹ ਰਹਿ ਗਈ ਆ।
ਮੈਂ ਖਾਂਦਾ ਨਹੀਂ ਹੈਗਾ ਉਹ, ਚਾਹ ਨਾਲ ਰੋਟੀ ਖਾ ਹੁੰਦੀ ਫਿਰ। ਚਲੋ ਠੀਕ ਹੈ ਜੀ।
ਚਲੋ ਇੰਨਾ ਹੈਗਾ, ਸਾਡੇ ਬਲੌਗ ਦੇਖਦੇ ਤਾਂ ਹੈਗੇ ਨਾ, ਸ਼ੁਕਰੀਆ ਤੁਹਾਡਾ ਜਿਹੜਾ ਸਾਨੂੰ ਕਮੈਂਟ ਕਰਦੇ ਆ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂ ਬਿਲਕੁਲ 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 ਬਿਲਕੁਲ। ਚਲੋ ਲਿਆਓ, ਪਾਓ ਰੋਟੀ, ਰੱਖੋ ਜੀ, ਖਾਈਏ। ਲਓ ਜੀ, ਹੁਣ ਮੋਟੀ ਨੂੰ ਫੋਨ ਅਸੀਂ ਘੱਟ ਯੂਜ਼ ਕਰਨ ਦਈਦਾ ਆ, ਇਸ ਕਰਕੇ ਅੱਜ ਦੇਖਣ ਲਈ ਬੜੇ ਚਿਰ ਬਾਅਦ ਫਿਰ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਤੇ ਚਲੋ ਆਪਾਂ ਕਰਦੇ ਹਾਂ ਜੀ ਬਲੌਗ the and.
ਮੈਂ ਚੱਲਾ ਉਧਰ।
ਤੇ ਜਾਓ ਕਰੋ ਬਲੌਗ the and ਕਰੋ।
ਹਾਂਜੀ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਾਨੂੰ ਪਤਾ ਲੱਗਾ ਕਿ ਸਾਨੂੰ ਕਿੱਥੋਂ ਕਿੱਥੋਂ ਕੌਣ ਕੌਣ ਦੇਖਦਾ ਆ।
ਹਾਂ, ਅੱਜ ਇੱਕ ਕਮੈਂਟ ਆਇਆ ਜਬਲਪੁਰ ਤੋਂ।
ਨਵਾਂ ਜਬਲਪੁਰ ਤੋਂ।
ਨਹੀਂ, ਮੇਰਾ ਕਮੈਂਟ ਕਰ, ਤੇਰਾ ਨਾਮ ਵੀ ਇਹਦੇ ਸਮਝ ਆਉਂਦਾ ਕੌਣ ਕਮੈਂਟ ਕਰਦਾ ਰਹਿੰਦਾ ਬਲੌਗ।
ਆਹੋ, ਸਾਨੂੰ ਹੈ ਨਾ ਅਹ, ਤੇ ਸਾਨੂੰ ਲਿਖਿਆ ਨੰਦਰੇ, ਕਿਉਂਕਿ ਅਸੀਂ ਵੀ ਨੰਦਰੇ ਆ ਨਾ, ਸਾਡੇ ਸਾਡੇ ਗੋਤ ਦੇ ਆ ਨੰਦਰਾ ਜੀ।
ਹਾਂ, ਤੇ ਹਰਪ੍ਰੀਤ ਨੰਦਰਾ ਕਮੈਂਟ ਆਇਆ ਜਬ ਫਰੋਮ ਬਾਈ ਜਬਲਪੁਰ ਤੋਂ, ਬਹੁਤ ਸਾਨੂੰ ਖੁਸ਼ੀ ਹੋਈ ਜੀ।
ਤੁਸੀਂ ਕਮੈਂਟ ਕੀਤਾ ਜੀ। ਹਾਂਜੀ ਹਾਂਜੀ, ਸਾਨੂੰ ਵੱਧ ਤੋਂ ਵੱਧ ਨਾ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਸੋਹਣੇ ਲੱਗਦੇ ਆ, ਤੇ ਅਸੀਂ ਹੋਰ ਕਿੱਦਾਂ ਦੇ ਬਣਾਈਏ, ਸਾਨੂੰ ਦੱਸੋ।
ਤੇ ਹਾਂ, ਕਿੱਦਾਂ ਲੱਗਦੇ ਆ? ਹਾਂ, ਆਪਾਂ ਤਾਂ ਫੈਮਿਲੀ ਬਲੌਗ ਬਣਾਉਂਦੇ, ਆਪਾਂ ਜਿੱਦਾਂ ਦੇ ਬਣਦੇ ਇਦਾਂ ਦੇ ਬੰਨੇ ਆਪਣੇ ਤਾਂ ਘਰ ਦੇ ਬੰਨੇ ਜਿੱਦਾਂ ਦੇ ਬਣਦੇ ਆ।
ਹਾਂਜੀ, ਅਸੀਂ ਫੈਮਿਲੀ ਬਲੌਗ ਬਣਾਉਂਦੇ ਆ ਤੁਹਾਨੂੰ। ਹਾਂ, ਤੇ ਚਲੋ ਮਿਲਦੇ ਆ ਫਿਰ ਕੱਲ ਇੱਕ ਫਿਰ ਡੇਲੀ ਬਲੌਗ 'ਚ।
ਚਲੋ ਠੀਕ ਹੈ ਜੀ, ਨਵੇਂ ਇੱਕ ਬਲੌਗ 'ਚ।
ਓਕੇ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.